ਕਿ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਿੱਤੀ ਨਾ ਚੌਥੇ ਪਾਤਸ਼ਾਹ ਜੀ ਨੇ, ਪਿਰਥੀਏ ਨੇ ਇੰਨਾ ਝਗੜਾ ਖੜ੍ਹਾ ਕਰ ਲਿਆ ਗੋਇੰਦਵਾਲ ਸਾਹਿਬ, ਬਾਬਾ ਬੁੱਢਾ ਜੀ ਨੂੰ ਵੀ ਬੁਰੇ ਸ਼ਬਦ, ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਸਾਹਿਬਜ਼ਾਦੇ ਭਾਈ ਮੋਹਰੀ ਦੇ ਗਲ ਪੈ ਗਿਆ ਪਿਰਥੀਆ। ਕਹਿਣ ਲੱਗਾ, ਜੇ ਅੱਜ ਪੱਗ ਗੁਰੂ ਅਰਜਨ ਦੇਵ ਜੀ ਨੂੰ ਬੰਨ੍ਹ ਦਿੱਤੀ ਤੂੰ, ਮੇਰੇ ਨਾਲੋਂ ਬੁਰਾ ਕੋਈ ਨਹੀਂ, ਮੈਂ ਵੱਡਾ, ਮੇਰਾ ਹੱਕ ਹੈ, ਮੈਨੂੰ ਪੱਗ ਦੇਣੀ ਹੈ। ਭਾਈ ਮੋਹਰੀ ਜੀ ਵੀ ਭੈ ਭੀਤ ਹੋ ਗਏ। ਇਤਿਹਾਸ ਵਿੱਚ ਆਉਂਦਾ, ਇਹ ਗੁਰਤਾ ਗੱਦੀ ਤਾਂ ਗੁਰੂ ਰਾਮਦਾਸ ਜੀ ਦੇ ਕੇ ਗਏ ਆ ਮਹਾਰਾਜ ਗੁਰੂ ਅਰਜਨ ਦੇਵ ਜੀ ਨੂੰ। ਪਿਰਥੀਏ ਨੇ ਬੜਾ ਝਗੜਾ ਖੜ੍ਹਾ ਕਰ ਲਿਆ, ਬਰਾਬਰ ਚੰਦੋਆ ਲਾਉਣ ਲੱਗ ਪਿਆ। ਕੋਈ ਸਿੱਖ ਨਹੀਂ ਬੋਲਿਆ। ਬਾਬਾ ਸ਼੍ਰੀ ਚੰਦ ਸਾਹਿਬ ਖੜ੍ਹੇ ਹੋਏ। ਉਹਨਾਂ ਨੇ ਪਿਰਥੀਏ ਨੂੰ ਕਹਿਣ ਲੱਗੇ, ਓ ਪਿਰਥੀਆ, ਮੈਂ ਗੁਰੂ ਨਾਨਕ ਸਾਹਿਬ ਦਾ ਸਾਹਿਬਜ਼ਾਦਾ, ਇਸ ਗੱਦੀ ਤੇ ਮੈਂ ਵੀ ਦਾਅਵਾ ਕਰ ਸਕਦਾ ਸੀ ਕਿ ਮੇਰਾ ਹੱਕ ਹੈ, ਪਰ ਮੈਨੂੰ ਨਹੀਂ ਗੁਰੂ ਸਾਹਿਬ ਗੁਰਤਾ ਗੱਦੀ ਦੇ ਕੇ ਗਏ, ਗੁਰੂ ਅੰਗਦ ਸਾਹਿਬ ਨੂੰ ਦਿੱਤੀ ਹੈ। ਚੁੱਪ ਕਰਕੇ ਬਹਿ ਜਾ ਇੱਥੇ, ਗੁਰਤਾ ਗੱਦੀ ਗੁਰੂ ਅਰਜਨ ਦੇਵ ਜੀ ਦੀ ਇਹਨਾਂ ਕੋਲ ਹੀ ਰਹੇਗੀ। ਚੰਦੋਆ ਚੌਰ ਸਾਹਿਬ ਸਿੰਘਾਸਨ ਬਾਬਾ ਜੀ ਨੇ ਲਵਾਇਆ ਗੁਰੂ ਅਰਜਨ ਦੇਵ ਸਾਹਿਬ ਦਾ ਗੋਇੰਦਵਾਲ ਸਾਹਿਬ। ਕਹਿਣ ਲੱਗੇ, ਗੁਰਤਾ ਗੱਦੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ, ਵੱਡਾ ਭਰਾ ਤੂੰ ਮੰਨਦਾ, ਤੈਨੂੰ ਭਰਾ ਵਾਲੀ ਪੱਗ ਦਿੱਤੀ ਜਾ ਸਕਦੀ ਹੈ, ਗੁਰਤਾ ਗੱਦੀ ਨਹੀਂ ਤੈਨੂੰ ਮਿਲਣੀ।